ਕਾਰਾਂ ਦੇ ਬਦਮਾਸ਼ੀਆਂ ਕਰਨ ਡਿਓ ਕੀ ਚਪੇੜਾ ਮਾਰਨ ਡਿਓ ਇਹ ਕੀ ਟ੍ਰਿਕਾ ਉਹਨੂੰ ਕੋਈ ਪ੍ਰੇਮ ਨੂੰ ਫੋਨ ਕਰ ਇੱਕ ਮਿੰਟ ਇੱਕ ਮਿੰਟ ਬਦਮਾਸ਼ੀਆਂ ਕਰਨ ਡਿਆ ਕਾਰਾਂ ਦੇ ਇੱਕ ਮਿੰਟ ਪਿੱਛੇ ਪਿੱਛੇ ਛੱਡ ਇੱਕ ਮਿੰਟ ਉਹ ਛੱਡੋ ਇੱਕ ਮਿੰਟ ਆ ਚਪੇੜਾ ਮਾਰ ਕੇ ਗਈ ਐ ਠੀਕ ਐ ਇਹ ਮੁੜ ਕੇ ਹੋਰ ਨਹੀਂ ਕੋਈ ਗੱਲ ਇਹ ਗੱਲ ਹੋਣ ਢੀ ਜੇ ਠੀਕ ਐ ਇਹ ਬਦਮਾਸ਼ੀਆਂ ਕਰਨ ਡੇ ਨੇ ਪੂਰੀਆਂ ਤੇ ਇਹ ਨਾਲ ਇਹ ਬੇਫਾਲਤੂ ਚਪੇੜ ਮਾਰੀ ਗਈ ਐ ਮੇਰੇ ਮੂੰਹ ਤੇ ਠੀਕ ਐ ਇਹ ਇਹ ਵੇਖ ਲੋ ਠੀਕ ਐ ਠੀਕ ਹੈ ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ ਅੱਗੋਂ ਕਹਿੰਦੇ ਲੜ ਕੇ ਵੇਲੋ ਐ ਤੇ ਬਦਤਮੀਜ਼ੀ ਨੇ ਇਹਨਾਂ ਦੀ ਬਦਤਮੀਜ਼ੀ ਨਹੀਂ ਚੱਲਣੀ ਐ ਇਹ ਆਪਾਂ ਨਾ ਕਿ ਇਹਨੂੰ ਕਹੀਦਾ ਤੇ ਨਾ ਸੁਣੀਦਾ ਉਧਰ ਹੋ ਤੂੰ ਵੀ ਉਧਰ ਹੋ ਆਹ ਤੋਲੂ ਵਾ ਆਜਾ ਨਜਾਇਜ਼ ਮਾਰਿਆ ਨਜਾਇਜ਼ ਨਜਾਇਜ਼ ਮਾਰਿਆ ਜੇ ਅਨਜਾਇਜ਼ ਮਾਰਿਆ ਜੇ ਅਨਜਾਇਜ਼ ਅਨਜਾਇਜ਼ ਮਾਰਿਆ ਜੇ ਅਨਜਾਇਜ਼ ਮਾਰਿਆ ਜੇ ਕੌਣ ਕਲੇਰ ਦੇਦਾ ਦੀ ਕਲੇਰ ਆਜੇ ਜੈਜ ਮਾਰਿਆ ਇੱਕ ਦਿਨ ਚਪੇੜ ਮਾਰਿਆ ਇੱਕ ਦਿਨ ਚਪੇੜ ਉਹ ਮੁੜੇ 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 ਤੂੰ ਕਿੱਥੇ ਆਇਓ ਆਜੇ ਨਜਾਇਜ਼ ਮਾਰਿਆ ਆਜੇ ਨਜਾਇਜ਼ ਮਾਰਿਆ ਆ ਮਾਰਿਆ ਜੇ ਇਹਨਾਂ ਨੇ ਚੰਗੀ ਰੀ ਜਿਹੜਾ ਮਾਰਿਆ ਜੇ ਆ ਮੁੜ ਕੇ ਇਹਨਾਂ ਨੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ ਠੀਕ ਆ ਤੇ ਇਹਨਾਂ ਨੂੰ ਕੋਈ ਗੱਲ ਹੀ ਨਹੀਂ ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬੱਸ ਗੱਡੀ ਉਹਨਾਂ ਨੇ ਹਾਂ ਮਾਰਿਆ ਬਾਪੂ ਨੇ ਨਹੀਂ ਸੁਣਿਆ ਠੀਕ ਆ ਬਾਪੂ ਨੇ ਨਹੀਂ ਸੁਣਿਆਗਾ ਤੇ ਮੈਂ ਇਹ ਕਹਦੇ ਕਿ ਹਰਾਮ ਦਾਵਾ ਤੇ ਉਹ ਨਿਕਲ ਗਏ ਤੇ ਉਹਦੀ ਪੁਲਸ ਵਾਲੀ ਜੜੀ ਉਹਨੇ ਦੀ ਕੁੜੀ ਉਹਨੇ ਮੇਰੇ ਮੂੰਹ ਤੇ ਚ ਪੇੜ ਮਾਰੀ ਜੇ ਠੀਕ ਜੇ ਤੇ ਮੁੜ ਕੇ ਆ ਦਾਤਰ ਲੈ ਕੇ ਆਏ ਜੇ ਠੀਕ ਆ ਸ਼ਵੀ ਲੈ ਕੇ ਆਏ ਜੇ ਤੇ ਮੇਰੇ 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 ਪਿਓ ਨੂੰ ਵੀ ਮਾਰਿਆ ਜੇ ਇਹਨਾਂ ਨੇ ਠੀਕ ਜੇ ਤੇ ਆ ਇਹਨਾਂ ਨੇ ਅੱਜ ਦਾ ਮਾਰਿਆ ਜੇ ਇਹਨਾਂ ਨੇ ਅੰਦਰੋਂ ਨੇ ਮਾਰ ਦੇਣਾ ਇਹਨਾਂ ਨੇ ਓਏ ਉਹਨੂੰ ਪਿਓ ਮੇਰੇ ਨੂੰ ਅੰਦਰ ਕੀਤਾ ਇਹਨਾਂ ਨੇ ਉਹਨਾਂ ਨੂੰ ਫੇਰ ਦੱਸਨੇ ਤੁਹਾਨੂੰ ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ ਅੰਦਰ ਮਾਰ ਦੇ ਜੇ ਮਰਦੇ ਅੰਦਰ ਮੇਰੇ ਪਿਓ ਨੂੰ ਓਏ ਮੇਰੇ ਪਿਓ ਨੂੰ ਮਰਦੇ ਆ ਮੇਰੇ ਪਿਓ ਨੂੰ ਮਰਦੇ ਆ ਅੰਦਰ ਆ ਮਾਰਦੇ ਮੇਰੇ ਪਿਓ ਨੂੰ ਲੈ ਗਿਆ ਅੰਦਰ ਆ ਮੇਰੇ ਪਿਓ ਨੂੰ ਮਾਰ ਡਿਆ ਅੰਦਰ ਆ ਮੇਰੇ ਆ ਮੇਰੇ ਪਿਓ ਨੂੰ ਮਾਰ ਡਿਆ ਅੰਦਰ ਆ ਮਾਰ ਡੇ ਮੇਰੇ ਪਿਓ ਨੂੰ ਅੰਦਰ ਆ ਮਾਰ ਡੇ ਜਾ ਆ ਮਾਰ ਡੇ ਮੇਰੇ ਪਿਓ ਨੂੰ ਅੰਦਰ ਆ ਮਾਰ ਡੇ ਜਾ ਆ ਮਾਰ ਡੇ ਜਾ ਮੇਰੇ ਪਿਓ ਨੂੰ ਅੰਦਰ ਆ ਮਾਰ ਡੇ ਜਾ ਮੰਮੀ ਜਾਓ ਤੇ ਵੀ ਜਾਓ ਮੰਮੀ ਜਾਓ ਆ ਮਾਰ ਡੇ ਜਾ ਬੋਏ ਸਾਪਕਾ ਫੌਜੀ ਦੇ ਗੁਆਂਢ ਰਹਿੰਦੀ ਮਹਿਲਾ ਪੁਲਿਸ ਅਧਿਕਾਰੀ ਦੇ ਪਰਿਵਾਰ ਨਾਲ ਗੱਡੀ ਖੜਨ ਤੇ ਹੋਇਆ ਝਗੜਾ ਮਹਿਲਾ ਅਧਿਕਾਰੀ ਤੇ ਸਾਪਕਾ ਫੌਜੀ ਦੇ ਝਗੜੇ ਦੀ ਵੀਡੀਓ ਹੋਈ ਸੀ ਵਾਇਰਲ ਮਹਿਲਾ ਪੁਲਿਸ ਅਧਿਕਾਰੀ ਵੀ ਆਈ ਕੈਮਰੇ ਸਾਹਮਣੇ ਝਗੜੇ ਤੇ ਵਾਇਰਲ ਵੀਡੀਓ ਦੀ ਦੱਸੀ ਅਸਲ ਸਚਾਈ ਪੁਲਿਸ ਇਸ ਮਾਮਲੇ ਦੀ ਕਰ ਰਹੀ ਹੈ ਜਾਂਚ ਮਾਮਲਾ ਬਟਾਲਾ ਸਾਹਮਣੇ ਹੈ ਜਿੱਥੇ ਇੱਕ ਮਹਿਲਾ ਪੁਲਿਸ ਅਧਿਕਾਰੀ ਅਤੇ ਉਸਦੇ ਪਰਿਵਾਰ ਵੱਲੋਂ ਆਪਣੇ ਗੁਆਂਢ ਰਹਿੰਦੇ ਸਾਪਕਾ ਫੌਜੀ ਦੇ ਆਪਸੀ ਝਗੜੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਪਰ ਮੀਡੀਆ ਪਲੇਟਫਾਰਮ ਤੇ ਪ੍ਰਮੁਖਤਾ ਨਾਲ ਚੱਲੀ ਉੱਥੇ ਇਸ ਮਾਮਲੇ ਵਿੱਚ ਦੋਵਾਂ ਧਿਰਾਂ ਵੱਲੋਂ ਪੁਲਿਸ ਵਿੱਚ ਸ਼ਿਕਾਇਤ ਦਿੱਤੀ ਗਈ ਜਿਸ ਦੀ ਜਾਂਚ ਚੱਲ ਰਹੀ ਹੈ ਲੇਕਿਨ ਹੁਣ ਉਕਤ ਮਹਿਲਾ ਪੁਲਿਸ ਅਧਿਕਾਰੀ ਕੁਲਵਿੰਦਰ ਕੌਰ ਨੇ ਵੀ ਕੈਮਰੇ ਸਾਹਮਣੇ ਆ ਕੇ ਝਗੜੇ ਅਤੇ ਵੀਡੀਓ ਦੀ ਅਸਲ ਸਚਾਈ ਦੱਸੀ ਮਾਮਲਾ ਬਟਾਲਾ ਦੇ ਦਸ਼ਮੇਸ਼ ਨਗਰ ਦਾ ਜਿੱਥੇ ਦੇ ਰਹਿਣ ਵਾਲੇ ਸਾਬਕਾ ਫੌਜੀ ਪ੍ਰੀਮ ਸਿੰਘ ਅਤੇ ਉਸ ਦੀ ਪਤਨੀ ਕਮਲਪ੍ਰੀਤ ਕੌਰ ਨੇ ਦੱਸਿਆ ਸੀ ਕਿ ਉਹਨਾਂ ਦੇ ਗਵਾਂਡਰੇਰਿਕ ਮਹਿਲਾ ਪੁਲਿਸ ਅਧਿਕਾਰੀ ਕੁਲਵਿੰਦਰ ਕੌਰ ਨਾਲ ਮਹਿਜ਼ ਗੱਡੀ ਘਰ ਤੋਂ ਬਾਹਰ ਕਰਦੇ ਗੱਲਬਾਤ ਹੋਈ ਸੀ ਜਿਸ ਤੇ ਉਕਤ ਮਹਿਲਾ ਪੁਲਿਸ ਅਧਿਕਾਰੀ ਨੇ ਫੌਜੀ ਪ੍ਰੇਮ ਸਿੰਘ ਨੂੰ ਕ੍ਰੈਕ ਫੌਜੀ ਆਖਿਆ ਤਾਂ ਫੌਜੀ ਦੇ ਬੇਟੇ ਨੇ ਇਸ ਦਾ ਇਤਰਾਜ਼ ਜਤਾਇਆ ਉੱਥੇ ਪ੍ਰੇਮ ਸਿੰਘ ਅਤੇ ਉਸ ਦੀ ਪਤਨੀ ਨੇ આરોਪ ਲਗਾਇਆ ਕਿ ਗੱਲਬਾਤ ਮਾਮੂਲੀ ਸੀ ਲੇਕਿਨ ਉਕਤ ਪੁਲਿਸ ਅਧਿਕਾਰੀ ਨੇ ਆਪਣੀ ਵਰਦੀ ਦਾ ਨਾਜਾਇਜ਼ ਫਾਇਦਾ ਲੈਂਦੇ ਹੋਏ ਪਹਿਲਾਂ ਉਨ੍ਹਾਂ ਦੇ بیٹے ਤੇ ਹਮਲਾ ਕੀਤਾ ਤੇ ਪ੍ਰੇਮ ਸਿੰਘ ਦਾ ਕਹਿਣਾ ਹੈ ਕਿ ਉਸ ਤੋਂ ਬਾਅਦ ਉਕਤ ਪੁਲਿਸ ਅਧਿਕਾਰੀ ਦੇ ਪੂਰੇ ਪਰਿਵਾਰ ਨੇ ਉਸ ਤੇ ਹਮਲਾ ਕੀਤਾ ਅਤੇ ਉਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਵੀ ਕੀਤੀ ਗਈ। ਇੱਥੋਂ ਤੱਕ ਕਿ ਉਸ ਨੂੰ ਆਪਣੇ ਘਰ ਜ਼ਬਰਦਸਤੀ ਲੈ ਗਏ ਤੇ ਸਾਰਿਆਂ ਨੇ ਕੁੱਟਿਆ ਤੇ ਸਾਰੀ ਘਟਨਾ ਦੀ ਵੀਡੀਓ ਸਾਹਮਣੇ ਆਈ ਹੈ। ਉੱਥੇ ਹੀ ਉਕਤ ਮਹਿਲਾ ਪੁਲਿਸ ਅਧਿਕਾਰੀ ਕੁਲਵਿੰਦਰ ਕੌਰ ਨੇ ਕੈਮਰੇ ਸਾਹਮਣੇ ਆ ਕੇ ਝਗੜੇ ਅਤੇ ਵੀਡੀਓ ਦੀ ਸਾਰੀ ਅਸਲ ਸਚਾਈ ਦੱਸੀ। ਹੋਰ ਕੀ ਉਹਨਾਂ ਕਿਹਾ ਲੋ ਤੁਸੀਂ ਵੀ ਸੁਣੋ। ਮੇਰਾ ਨਾਮ ਮੈ ਟਾਇਰ ਫੱਗੀਆਂ। ਕ੍ਰਿਮ ਸਿੰਘ ਉਹਨਾਂ ਦਾ ਨਾਮ ਹੈ ਗੱਲ ਉਹਦੋਂ ਮੈਚ ਆਪਣੇ ਗਵਾਂਢ ਤੇ ਅਜੇ ਤੱਕ ਨਹੀਂ ਹੁੰਦਾ ਠੀਕ ਹੈ ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ ਸੱਤ-ਸੱਤ ਕਰੀਦੀ ਆ ਵੀ ਹਾਂਜੀ ਸਾਸੀ ਕਾਲ ਜੀ ਸਾਰਿਆਂ ਇਹਨਾਂ ਦੇ ਤੱਕ ਰਿਸ਼ਤੇ ਦਰਾਂ ਨੂੰ ਮੈਂ ਇਹ ਕਿਹਾ ਵਾ ਸਾਸੀ ਕਾਲ ਬੁਲਾਈਦੀ ਆ ਕਿਸੇ ਨਾਲ ਅਜੇ ਤੱਕ ਵੈਰ ਨਹੀਂ ਹੋਇਆ ਕੁਝ ਨਹੀਂ ਹੋਇਆ ਉਦੋਂ ਜਿਹੜੀ ਗੱਲ ਹੋਈ ਉਹਦੋਂ ਵੀ ਇਹ ਮਾਵਾਂ ਧੀਆ ਉਥੇ ਬਾਹਰ ਖੜੀਆਂ ਸੀ ਇਹਨਾਂ ਨੂੰ ਮੈਂ ਇਕੱਲੇ ਗਈ ਮੈਂ ਸਾਸੀ ਕਾਲ ਬੁਲਾ ਕੇ ਫਿਰ ਮੈਂ ਗਿਆ ਜਦੋਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਹੀ ਹੋ ਉਹ ਉਸ ਟਾਈਮ ਤੇ ਤੇ ਇਹ ਮਾਮਾ ਦੀ ਕਹਿਣਾ ਆਪਣੇ ਕਹਿੰਦੇ ਫੌਜੀ ਤੇ ਕਰਾਇਗਾ ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ ਕਹਿੰਦਾ ਵੀ ਆਂਟੀ ਤੁਸੀਂ ਇਦਾਂ ਕੋ ਕਹਿੰਦੇ ਫੌਜੀ ਕਰਾਇਗਾ ਉਹ ਆਈ ਆ ਉਹਦੀ ਕੁੜੀ ਉਹਨੇ ਆਣ ਕੇ ਥੱਪੜ ਮਾਰਤਾ ਤੇ ਬਸ ਮੈਂ ਤਾਂ ਨਿਕਲ ਗਿਆ ਹਾਂ ਬਾਜ਼ਾਰ ਵਾਸਤੇ ਮੈਨੂੰ ਤਿੰਨ ਜਾਂ ਚਾਰ ਮਿੰਟ ਬਾਅਦ ਫੋਨ ਆ ਗਈ ਮੁੰਡੇ ਦੀ ਕਹਿੰਦਾ ਪਪਾ ਆ ਗੱਲ ਹੋ ਗਈ ਮੈਂ ਜਿੱਦਾਂ ਆਇਆ ਇੱਥੇ ਘਰੇ ਮੈਂ ਹਲੇ ਗੱਡੀ ਖੜੀ ਕੀਤੀ ਆ ਇਹਨਾਂ ਮੈਨੂੰ ਧੂਕੇ ਅੰਦਰ ਕੀਤਾ ਵਾ ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ ਇਹਨਾਂ ਨੇ ਮੇਰੇ ਹੱਥ ਧੁੱਕਿਆ ਸਾਰਿਆਂ ਨੇ ਠੀਕ ਹੈ ਜੀ ਮੈਂ ਕੋਹਣੀ ਕਿਤਾ ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਸੀ ਕੀ ਹੋਇਆ ਕਿ ਇਹ ਦੱਸੋ ਤਾਂ ਗੱਲ ਕੀ ਆ ਮੈਂ ਤੇ ਇਹਨਾਂ ਨੂੰ ਪੁੱਛਣ ਡਿਆ ਮੈਨੂੰ ਆਇਆ ਸਿੱਧਾ ਇਹਨਾਂ ਨੂੰ ਗੱਡੀੋਂ ਮੈਂ ਜਦੋਂ ਉਤਰਿਆ ਮੈਨੂੰ ਅੰਦਰ ਲੈ ਗਏ ਬਸ ਨਹੀਂ ਆਪਾਂ ਇਹੋ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ ਮੈਂ ਨਹੀਂ ਕੀਤੀ ਮੇਰੀ ਵਾਈਫ ਨੇ ਮੇਰੇ ਬੱਚਿਆਂ ਨੇ ਕਾਲ ਕੀਤੀ ਆ ਮੈਨੂੰ ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਡਿਆ ਵੀ ਮੈਨੂੰ ਇਹ ਦੱਸੋ ਕਿ ਗੱਲ ਕੀ ਹੋਈ ਆ ਉਹ ਮੇਰੇ ਨੰਨਾ ਕੋਈ ਹੈ ਨਹੀਂ ਝਗੜਾ ਮੈਂ ਤਾਂ ਇੱਥੇ ਮਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਂਦਾ ਇੱਕ ਦੂਜੇ ਨੂੰ ਇਹ ਪਤਾ ਨਹੀਂ ਫਿਰ ਉਥੇ ਉਹ ਲੈ ਗਏ ਆ ਕਹਿੰਦੇ ਤੇਰਾ ਉਹ ਕਰਾਉਣਾ ਪਰਚੇ ਉਹ ਕਰਾਉਣੇ ਆ ਪੁਲਸ ਆਈ ਆ ਇਹਨਾਂ ਨੇ ਕਿਤੇ ਕਾਲ ਕੀਤੀ ਉੱਥੇ ਚੰਡੀਗੜ ਚੰਡੀਗੜੋਂ ਫਿਰ ਇੱਥੇ ਉਹ ਇਹਨਾਂ ਨੇ ਕਾਲ ਕੀਤੀ ਆ ਬਸ ਇਹ ਉਸ ਤੋਂ ਬਾਅਦ ਮੈਨੂੰ ਉਸ ਤੋਂ ਬਾਅਦ ਮੈਨੂੰ ਇਹ ਉਹੀ ਪੁਲਸ ਜਿਹੜੀ ਆਈ ਸੀ ਉਹ ਮੈਨੂੰ ਉੱਥੇ ਲੈ ਕੇ ਚਲ ਗਏ ਥਾਣੇ ਹਾਂ ਜੀ ਮੇਰੇ ਵੱਲੋਂ ਕੰਪਲੀਟ ਮੈਨੂੰ ਹੀ ਲੈ ਗਏ ਉਥੇ ਗਏ ਉਥੇ ਕਹਿੰਦੇ ਬਲਾਜਾ ਕਰਾਉਣਾ ਮੇਰੇ ਉਹ ਹਸਪਤਲ ਲੈ ਗਏ ਉਥੇ ਕੋਈ ਨਹੀਂ ਆ ਨਾ ਮੇਰੇ ਬਲੱਡ ਟੈਸਟ ਹੋਇਆ ਨਾ ਕੁਝ ਹੋਇਆ ਉਥੇ ਡਾਕਟਰ ਵੀ ਉਹਦਾ ਲਿਖਤਾ ਵਾ ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ ਹਾਂਜੀ ਇਹਨਾਂ ਨੇ ਦਰਖਾਸਤ ਦਿੱਤੀ ਆ ਪਰ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਇਆ ਲੈਸਾ ਕੋਈ ਕਿਉਂਕਿ ਇਹਨਾਂ ਨੂੰ ਨਾ ਚਾਹੀਦਾ ਸੀ ਵੀ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉਥੇ ਥਾਣੇ 'ਚ ਬੁਲਾਉਣ ਦਿਨ ਇਹ ਕਦੀ ਕਹਿੰਦੇ ਆ ਕਿ ਅੱਜ ਉਹਥੇ ਉਹਦੀ ਡਿਊਟੀ ਉਥੇ ਲੱਗੀ ਆ ਆ 15 ਅਗਸਤ ਆ ਗਏ ਦੋ ਦਿਨੇ ਉਥੇ ਚੱਲ ਗਏ ਆ ਉਸ ਤੋਂ ਬਾਅਦ ਕਹਿੰਦੇ ਆ ਰਖੜੀ ਆ ਗਈ ਆ ਇੰਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਤੁਹਾਨੂੰ ਡੇ ਉਤੋਂ ਤੁਹਾਨੂੰ ਡੇ ਕਰਨ ਕਿ ਆਪਾਂ ਇਹ ਇਹਨਾਂ ਨੂੰ ਪਾੜਨਾ ਵਾ ਇਹਨਾਂ ਕੋ ਮਾਫੀਆਂ ਮੰਗਾਉਣੀਆਂ ਵਾ ਆਪਾਂ ਇਹ ਕਰਨਾ ਜੀ ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾਂ ਮੈਂ ਕੋਈ ਕਾਰਵਾਈ ਨਹੀਂ ਕਰਦਾ ਮੈਨੂੰ ਨਾ ਸਾਨੂੰ ਪਤਾ ਹੁੰਦਾ ਇਹ ਚੀਜ਼ਾਂ ਦਾ ਨਾ ਆਪਾਂ ਕੋਈ ਕਾਰਵਾਈ ਕਰਨ ਦੇ ਆ ਮੈਂ ਕੋਈ ਹਾਲੇ ਤੱਕ ਨਹੀਂ ਕੀਤੀ ਪਰ ਇਹਨਾਂ ਨੂੰ ਇਹ ਚਾਹੀਦਾ ਸੀ ਿਕਟੋਪਟ ਇਹ ਤਾਂ ਹੋਏ ਪੁਲਿਸ ਨੂੰ ਇਹ ਤਾਂ ਚਾਹੀਦਾ ਚਲ ਠੀਕ ਹੈ ਮੁਲਾਜ਼ਮ ਆ ਅੱਗੋਂ ਮੈਂ ਵੀ ਆਰਮੀ ਵਾਲਾ ਵਾਂ ਸਲੂਟ ਕਰ ਰਹੇ ਆ ਆ ਫਿਰ ਵੀ ਆਰਮੀ ਵਾਲੇ ਆ ਇਹਨਾਂ ਨੂੰ ਇਹ ਤਾਂ ਕੋਟ ਕੋਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉਥੇ ਠਾਣੇ ਉਹ ਸਾਡੇ ਸਾਹਮਣੇ ਪੇਸ਼ ਕਰਦੇ ਉਸ ਬਰਨਰ ਨੇ ਫ੍ਰੀਮ ਸਿੰਘ ਜੀ ਤੇ ਇਹ ਰਿਟਾਇਰ ਆਏ ਨੇ ਫੌਜੀ ਰਿਟਾਇਰ ਆਏ ਨੇ ਤੇ ਸਾਡੇ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ ਸਾਰੀ ਮਿਸਤਰੀ ਵੀ ਲੱਗੀ ਰਾਜ ਮਿਸਤਰੀ ਲੱਗ ਰਿਹਾ ਲੱਕੜ ਮਿਸਤਰੀ ਲੱਗ ਰਿਹਾ ਹਾਂ ਸੀ ਕਿਹਾ ਉਹ ਕੱਦ ਦਾ ਕੰਮ ਕਰਵਾਉਂਦੇ ਪਏ ਆ ਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਮਿਲੋ ਮੁਰਿਆ ਨੇ ਬੋਲਿਆ ਵੀ ਅੰਕਲ ਜੀ ਸਾਡਾ ਸਾਮਾਨ ਥੋੜਾ ਜਿਹਾ ਸਾਨੂੰ ਲੈ ਕੇ ਮਾਰਕੀਟ ਜਾਣਾ ਇਹਨਾਂ ਨੇ ਗੱਡੀ ਗੱਡੀ ਆਵਾਜ਼ ਤੇ ਗੱਡੀ ਇਹ ਤਾਂ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜੀ ਜੀ ਹਾਂ ਮੈਂ ਤੇ ਮੇਰੇ ਬੇਟੇ ਮੇਰੀ ਬੇਟੀ ਬਾਹਰ ਖੜੇ ਹਾਂ ਤਾਂ ਇਹਨਾਂ ਦੀ ਲੜਕੀ ਆਈ ਆ ਗੱਡੀ ਤੇ ਉਹਨੇ ਗੱਡੀ ਨੂੰ ਪਤਾ ਨਹੀਂ ਸਟਾਰਟ ਕਰਨਾ ਜਾਂ ਕੁਝ ਕਰਨਾ ਉਹਨੇ ਦੋ ਵਾਰੀ ਹਾਰਾਂ ਦਿੱਤਾ ਅਸੀਂ ਇਹਦੇ ਪਪਾ ਨੇ ਨਹੀਂ ਗੋਲੀ ਗਾਲੋ ਗੱਡੀ ਕੱਢਣ ਦੇ ਸੀਗੇ ਉਹਨੇ ਨਹੀਂ ਗੋਲੀ ਤੇ ਇਹਨਾਂ ਨੇ ਇਹਨਾਂ ਆਪਣੇ ਗੁੱਡੀ ਲਾ ਕੇ ਚਲੇ ਗਏ ਤੇ ਬਾਅਦ ਵਿੱਚ ਇਹਨਾਂ ਆ ਜਿਹੜੇ ਕੁਲਵਿੰਦਰਪੁਰ ਘਰ ਬੈਠੇ ਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਪਰਾਇਆ ਕਾ ਪੂਰਾ ਪਰਾਇਆ ਕਾ ਤੇ ਮੇਰਾ ਬੇਟਾ ਵੀ ਖੜਾ ਆਇਆ ਸੀ ਬਾਹਰ ਤੇ ਕਹਿੰਦੇ ਕਿ ਉਹਨਾਂ ਨੇ ਮੇਰੇ ਬੇਟੇ ਨੂੰ ਬੋਲਿਆ ਕਿ ਆਂਟੀ ਜੀ ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜੀ ਨਾ ਬੋਲ ਸਕਦੇ ਹੋ ਤੇ ਇਹ ਜਿਹੜੀ ਉਹ ਕੁੜੀ ਗੱਡੀ ਜਿਹੜਾ ਉਹਨੇ ਇੱਕ ਟਰਨ ਕੀਤੀ ਗੱਡੀ ਗੱਡੀ ਉੱਥੇ ਲਾ ਕੇ ਤੇ ਉਹ ਅੰਦਰ ਆਈ ਅੰਦਰ ਆਣ ਕੇ ਤੇ ਕਹਿੰਦੀ ਮੈਂ ਤੇਰੇ ਚਪੇੜ ਬੜੀ ਜ਼ੋਰ ਦੀ ਇੱਕ ਚਪੇੜ ਮਾਰੀ ਇੱਕ ਹੋਰ ਮਾਰੀ ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਆ ਕਿ ਤੇਰੀ ਆ ਜਿਹੜੀ ਜਵਾਨੀ ਜੀ ਚੜ੍ਹਨ ਦੀ ਆ ਨਾ ਤੇ ਮੈਂ ਹੁਣ ਕਹਿੰਦੀ ਤੇਰੀ 2 ਸੈਕਿੰਡ ਲਾਉਣੀ ਐ ਨੂੰ ਤੇਰੀ ਜਵਾਨੀ ਜੀ ਜਿਹੜੀ ਬੜੀ ਚੜ੍ਹਨ ਦੀ ਐ ਤੇ ਤੇ ਉਹ ਇਹਨੇ ਕਿਹਾ ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ ਫਿਰ ਇਹ ਸਾਡੇ ਘਰ ਤੋਂ نیچے ਉਤਰ ਗਈ ਆ ਫਿਰ ਇਹਨਾਂ ਦੇ ਉਹ ਜਿਹੜੇ ਸੀਗੇ ਦੋਨੇ ਪਣੇਵਾ ਆ ਤੇ ਗਾੜੀ ਪਣੇਵੇ ਦਾ ਮੁੰਡਾ ਆ ਉਹ ਵੀ ਆ ਗਏ ਨੇ ਇਹਨਾਂ ਨੇ ਫੋਨ ਸਾਫ ਕਰਕੇ ਸਾਦ ਨੇ ਉਹ ਵੀ ਆ ਗਏ ਆ ਉਹ ਕਹਿੰਦਾ ਵੀ ਬਾਹਰ ਆ ਵੀਡੀਓ ਵਿੱਚ ਦੇਖਿਓ ਉਹ ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ ਬਾਹਰ ਉਹ ਐਨੇ ਮੇਰੇ ਬੇਟੇ ਨੇ ਸਾਰਾ ਕੁਝ ਬੋਲਿਆ ਵੇ ਸਾਡੇ ਨਾਲ ਤੁਸੀਂ ਗਲਤ ਕੀਤਾ ਸਾਡੇ ਨਾਲ ਬਦਵਾਸ਼ੀ ਪੂਰੀ ਕਰਨ ਲਈਓ ਅਸੀਂ ਤੁਹਾਨੂੰ ਕੁਝ ਨਹੀਂ ਮਾੜਾ ਨਹੀਂ ਚੰਗਾ ਨਹੀਂ ਕੋਈ ਕੰਪਲੇਨ ਕੀਤੀ ਸੀਗੀ ਮੈਂ ਉਸੇ ਟਾਈਮ ਮੇਰੇ ਬੇਟੇ ਨੇ ਮੈਨੂੰ ਨੈਟ ਤੇ ਮੈਨੂੰ ਫੋਨ ਨੰਬਰ ਰਕਾਰਡ ਕਰਕੇ ਦਿੱਤਾ ਮੈਂ ਉੱਤੇ ਕੰਪਲੇਨ ਕੀਤੀ ਉਹ ਸੁਣਾਉਂ ਨਾਲੇ ਮੈਨੂੰ ਮਤਲਬ ਦੱਸਿਆ ਵੀ ਆਹ ਫੋਨ ਤੇ ਕਰੋ ਆਹ ਫੋਨ ਤੇ ਕਰੋ ਕਰਦੇ ਆ ਕਰਦੇ ਆ ਸਾਡੀ ਇੱਥੇ ਸਦਰ ਥਾਣੀ ਸ਼ਾਇਦ ਆਈ ਨਹੀਂ ਤੇ ਇੱਥੇ ਹੀ ਸਾਡੀ ਗੱਲ ਹੋਈ ਤੇ ਉਹ ਮਤਲਬ ਅਜੇ ਆਈ ਨਹੀਂ ਸੀਗੀ ਇਤੋਂ ਪਹਿਲੇ ਹੀ ਮੇਰੇ ਹਸਬੰਦ ਆ ਗਏ ਨੇ ਗੱਡੀ ਲੈ ਕੇ ਜ گئے ਸੀਗੇ ਤੇ ਵਾਪਿਸ ਆ ਗਏ ਨੇ ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ ਮੇਰੇ ਬੇਟੇ ਨੇ ਤੇ ਉਹ ਇਹ ਆਏ ਨੇ ਅਜੇ ਗੱਡੀ 'ਚ ਉਤਰੇ ਨੇ ਤੇ ਇਹਨਾਂ ਨੇ ਇੱਥੇ ਤੂ ਤੂ ਕੇ ਇੱਥੇ ਮਾਰਿਆ ਪਹਿਲੇ ਗੱਡੀ 'ਚੋਂ ਲਾ ਕੇ ਇੱਥੇ ਮਾਰਿਆ ਇੱਥੇ ਮਾਰ ਕੇ ਫਿਰ ਆਪਣੇ ਘਰੇ ਧੂਕ ਲਾ ਗਏ ਤੇ ਇਹਨਾਂ ਮੁੜਕੇ ਦਾਤਰ ਤੇ ਉਹ ਲਾਏ ਉਹ ਬੰਡਾਸੀਆਂ ਲਾਏ ਉਹ ਸਾਡੇ ਤੇ ਵਾਰ ਕੀਤੇ ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ ਗੇਟ ਬੰਦ ਕਰ ਲੈਂਦਾ ਸੀ ਜਦੋਂ ਉਹਦੇ ਤੇ ਵਾਰ ਕਰਨ ਆਉਂਦੇ ਸੀ ਮੇਰਾ ਬੇਟਾ ਗੇਟ ਬੰਦ ਕਰ ਲੈਂਦਾ ਸੀ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜਿੱਥੇ ਵੀ ਅਸੀਂ ਜਾਂਦੇ ਆ ਉੱਥੇ ਸਾਡੀਆਂ ਗੱਲਾਂ ਜਿਹੜੀਆਂ ਰਿਪੋਰਟ ਹੋ ਕੇ ਇਹਨਾਂ ਦੇ ਕੋਲ ਪਹਿਲੇ ਆਉਂਦੀਆਂ ਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਗੱਲ ਕੁਛ ਨਹੀਂ ਹੋਈ ਨਹੀਂ ਗੱਲ ਹੋਈ ਬਸ ਗੱਡੀ ਤੋਂ ਹੋਈ ਆ ਮਾੜੀ ਮੋੜ ਜੀ ਗੱਲ ਹੋਈ ਆ ਉਹ ਤੋਂ ਬਾਕੀਂ ਕਿੰਟੀ ਬਾਦ ਆ ਕੇ ਸਾਡੇ ਘਰ ਪੈ ਗਏ ਤੇਨੇ ਚੱਲ ਜਾਣੀ ਗੱਲ ਕੋਈ ਨਹੀਂ ਨਹੀਂ ਗੱਡੀ ਮੋੜਨ ਦੀ ਉਹਨਾਂ ਦੀ ਗੱਡੀ ਲੱਗੀ ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਉਧਰ ਨੂੰ ਜਾਣਾ ਸੀ ਜੇ ਹੁਣ ਮੈਂ ਸਭ ਬੰਦ ਕਰਿੰਦਾ ਸਾਰਾ ਘਰ ਉਹ ਤੇਰੀ ਹਰ ਅਕੀਨਾ ਜੀ ਕਲਵਿੰਦਰ ਕੌਰ ਜੀ ਤੁਸੀਂ ਦੱਸੋ ਕੀ ਮਾਮਲਾ ਕੀ ਹੋਇਆ ਸੀ ਜਿਹੜੀ ਤੁਹਾਡੀ ਵੀਡੀਓ ਇਨਕੁਆਇਰਲ ਹੋ ਰਹੀ ਆ ਜਿਉ ਤੁਹਾਡੇ ਤੇ ਅਰੋਪ ਲਾਏ ਜਾ ਰਹੇ ਨੇ ਬਹੁਤੀ ਬਸਾਕਾ ਬੋਲੂਗਾ ਕਿ ਇਹਦਾ ਮਾਰਦਾ ਕਿ ਕੀ ਸਚਾਈ ਹੈ ਕੀ ਗੱਲ ਸਚਾਈ ਇਹ ਹੈ ਜੀ ਉਹਨਾਂ ਦੀ ਗੱਡੀ ਲੱਗੀ ਸਾਡੇ ਬੂਏ ਗੱਡੀ ਤੇ ਮੇਰੀ ਬੇਟੀ ਇਥੇ ਉਧਰ ਮਾਮੀ ਡਿਊਟੀ ਤੋਂ ਆ ਗਈ ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਤੇ ਜਿਹੜਾ ਫੌਜੀ ਗੱਡੀ ਦੇ ਵਿੱਚ ਹੀਗਾ ਤੇ ਆਪਣੀ ਕਾਰਵਾਈ ਨਾਲ ਗਲਤ ਹਰਕਤਾਂ ਕਰਨ ਰਿਹਾ ਹੈ ਮੈਂ ਕਿਹਾ ਫੌਜੀ ਸਾਹਿਬ ਵੀ ਥੋੜਾ ਜਿਹਾ ਗੱਡੀ ਪਛਾਣ ਕਰ ਲੋ ਕੁੜੀਆਂ ਨੇ ਚਾਰ ਆ ਰਹਾ ਹਾਰ ਨਹੀਂ ਦਿੱਤਾ ਉਹਨੇ ਗੱਡੀ ਨਹੀਂ ਪਰਾਂ ਕੀਤੀ ਮੈਂ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਦੇ ਤੁਸੀਂ ਆਪਣੇ ਅੰਦਰ ਜਾ ਕਰੋ ਬਾਹਰ ਨਹੀਂ ਕਰੀ ਦੀਆਂ ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ ਉਹਦਾ ਮੁੰਡਾ ਬੋਲਣ ਲੱਪਿਆ ਗਲਤ ਮਲਤ ਆ ਕੇ ਅੰਦਰੋਂ ਨਿਕਲਿਆ ਵਾ ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ ਤੇ ਅਸੀਂ ਉਥੇ ਲੱਗੇ ਆ ਗਏ ਤਾਂ ਉਹਨਾਂ ਹਟੋਟਾਈ ਕਰਤੀ ਮੈਂ ਆਪਣੇ ਘਰ ਵੜ ਗਈਆਂ ਕੁੜੀਆ ਸੋਹ ਤੇ ਉਹ ਆਪਣੇ ਘਰ ਚਲ ਗਿਆ ਕੋਈ ਗੱਲਬਾਤ ਨਹੀਂ ਹੋਈ ਉਦੋਂ ਮੁੜ ਕੇ ਇੱਕ ਘੰਟੇ ਬਾਅਦ ਇਹ ਪੀ ਕੇ ਸ਼ਰਾਬ ਪੀਓ ਪੋਤੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ ਦਾਤਰ ਮੁੰਡੇ ਕੋ ਆ ਫੌਜੀ ਕੋ ਸੋਟਾ ਆ ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ ਬੂਹਾ ਖੁੱਲ ਗਿਆ ਹਵੜਾ ਲੱਗਾ ਸੀ ਤੇ ਆ ਕੇ ਮੇਰੇ 'ਨਾਂ ਹਮਲਾ ਕੀਤਾ ਮੇਰੇ ਘਰ ਵਿੱਚ ਆ ਕੇ ਮੁੜ ਕੇ ਮੱਲੇ ਵਾਲੇ ਆਏ ਸਾਰੇ ਤੇ ਉਹਨਾਂ ਚੀ ਉਹ ਵਟ ਪਿਆ ਮੱਲੇ ਵਾਲੇ ਆਏ ਆ ਉਹਨਾਂ ਵੇਖਿਆ ਫੌਜਣ ਹੁੰਦਿਆਂ ਭੱਜੀ ਆ ਤੇ ਮੁੰਡਾ ਵੀ ਭੱਜ ਗਿਆ ਮੇਰੀਆਂ ਵੀਡੀਓ ਬਣਾਉਂਦਾ ਰਿਹਾ ਮੇਰੇ ਘਰ ਵਿੱਚ ਖਲੋ ਕੇ ਹੀ ਮੁੜ ਕੇ ਕੋਠੇ ਚੜ ਗਿਆ ਫੌਜੀ ਜਾਰਾ ਰੱਜਿਆ ਹੋਰ ਕੋ ਭੱਜਿਆ ਨਹੀਂ ਗਿਆ ਮੱਲੇ ਬਾਈ ਨੇ ਆ ਕੇ ਵੇਖਿਆ ਫੌਜੀ ਮੇਰੇ ਘਰੇ ਬੈਠਾ ਰਿਆ ਮੁੜ ਕੇ ਨਾ ਆ ਕੇ ਕੱਢਿਆ ਸ਼ਰਾਬੀ ਹਾਲਤ ਚ ਰੱਜਿਆ ਪਿਆ ਹੁਣ ਕੇ 112 ਤੇ ਫੋਨ ਕੀਤਾ ਇਹਨਾਂ ਨੇ ਆਪੇ ਕੀਤਾ ਨਾਲ ਦੇ ਬੇਟੇ ਨੇ ਪੁਲਿਸ ਆਈ ਉਹਨਾਂ ਨੇ ਵੇਖਿਆ ਕਿ ਫੌਜੀ ਸ਼ਰਾਬ ਨਾਲ ਰੱਜਿਆ ਮੁੰਡਾ ਵੀ ਰੱਜਿਆ ਸੀ ਮੁੰਡਾ ਕੋਠੇ ਚੜ ਕੇ ਉਂਝੀ ਚੀਕਾਂ ਮਾਰੀ ਗਿਆ ਵਾ ਤੇ ਮੇਰੀਆਂ ਵੀਡੀਓ ਬਣਾਈ ਗਿਆ ਮੇਰੇ ਘਰ ਵਿੱਚ ਵੀਡੀਓ ਬਣੀਆਂ ਜਿਹੜੀਆਂ ਗਲਤ ਵੀਡੀਓ ਦਿੱਤੀਆਂ हां जी ਇਕੱਲੇ ਰਹਿੰਨੇ ਮੇਰੀਆਂ ਬੇਟੀਆਂ ਤਿੰਨ ਜਾਣੇ ਆਏ ਮੇਰੇ ਘਰ ਮੇਰੇ ਸੱਟਾਂ ਮਾਰ ਗਿਆਂ ਮੇਰੇ ਕੰਝ ਸੱਟਾਂ ਮੇਰੇ ਜਹਾਦੀਆਂ ਵੱਜੀਆਂ ਮੁੜਕੇ ਮੈਨੂੰ ਹਸਪੀਟਲ ਵੀ ਖੜਿਆ ਵਾ ਮੇਰੇ ਭੈਣ ਭਰਾਵਾਂ ਨੇ ਮੱਲੇ ਵਾਲਿਆਂ ਨੇ ਤੇ ਮੇਰਾ ਮੈਡੀਕਲ ਜਿਹੜਾ ਵਾ ਉਹ ਥਾਣੇ ਪਿਆ ਆਇਆ ਵਾ ਤੇ ਮੈਨੂੰ ਰਾਜੀ ਰਾਮੇ ਬਾਰੇ ਦਬਾਅ ਪਾਉਂਦੇ ਰਹੇ ਆ ਧਮਕੀਆਂ ਵੀ ਧੋਂਦੇ ਆ ਪਰ ਮੈਂ ਲਾਰਾ ਲੱਪਾ ਲਾਈਗੀ ਅੱਜ ਕਰ ਲਾਂਗੇ ਰਾਜਨਾਮਾ ਕੱਲ ਕਰ ਲਾਂਗੇ ਸਾਨੂੰ ਆਪਣੇ ਅਫਸਰਾਂ ਤੇ ਭਰੋਸਾ ਵੀ ਜੋ ਕਰਨਗੇ ਸਹੀ ਕਰਨਗੇ ਇਹ ਬਈ ਕਾਰ ਲਾਉਣ ਤੋਂ ਮੈਡਮ ਸਾਡੇ ਐਸਏ ਤੇ ਕੁਲਵਿੰਦਰ ਕੌਰ ਲੱਗੇ ਆ। ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ। ਤੇ ਕਾਰ ਲਾਉਣ ਨੂੰ ਝਗੜਾ ਹੋਇਆ ਇਹਨਾਂ ਦਾ। ਇਹਦੇ ਸਬੰਧੀ ਇਹਨਾਂ ਦੀ ਐਮਐਲਏ ਨਾਲ ਤੇ ਅੱਜ ਸਾਡੇ ਕੋਲ ਪੁਲਿਸ ਬੰਦ ਜੀ ਨੇ ਤੇ ਤਸਦੀਕ ਕਰਕੇ ਇੱਕ ਤੇ ਪ੍ਰੋਟੈਕਟਿਵ ਐਕਸ਼ਨ ਕਰ ਰਹੇ ਆ। ਨੰਬਰ 2 ਤੇ ਜੋ ਕਲੋਨੀ ਕਾਰਵੋਇ ਇਹਨਾਂ ਦੀ ਬਣ ਚੁੱਕੀ। ਫੀਲਡ 'ਚ ਸਾਡੇ ਅਜੇ ਅਜੇ ਤੱਕ ਸਾਡੇ ਕਿਸੇ ਨੇ ਪੇਜ ਨਹੀਂ ਕੀਤੀਆਂ। ਬਟ ਸੋਸ਼ਲ ਮੀਡੀਆ ਰਾਈਨ ਤੇ ਦੇਖਿਆ ਗਿਆ ਉਹ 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 ਤੇ ਬਾਤ ਕੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਉਹ ਕਰ ਜਾਈਏ ਕਰਾ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ